ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਗ ਆਪਣਾ ਬਣ ਕੇ ਤਿਆਰ ਆ ਜੀ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਮੱਕੀ ਦੇ ਆਟੇ ਦਾ ਆਲਣ। ਹਾਂਜੀ, ਆਪਾਂ ਜੀ ਥੋੜ੍ਹਾ ਥੋੜ੍ਹਾ ਕਰਕੇ ਮੱਕੀ ਦਾ ਆਟਾ ਪਾਈ ਜਾਵਾਂਗੇ, ਨਾਲ ਦੀ ਨਾਲ ਜੀ ਘੋਟਣੇ ਦੇ ਨਾਲ ਘੋਟੀ ਜਾਵਾਂਗੇ। ਹਾਂਜੀ, ਆਪਾਂ ਜੀ ਮੱਕੀ ਦਾ ਆਟਾ ਹੋਰ ਪਾਵਾਂਗੇ। ਹਾਂਜੀ, ਲਗਾਤਾਰ ਜੀ ਘੋਟਣੇ ਦੇ ਨਾਲ ਘੋਟੀ ਜਾਵਾਂਗੇ। ਜਿੰਨਾ ਜੀ ਆਪਾਂ ਇਹਨੂੰ ਘੋਟਾਂਗੇ, ਆਪਣਾ ਸਾਗ ਆ ਉਹ ਵੀ ਓਨਾ ਹੀ ਜੀ ਵਧੀਆ ਬਣੂਗਾ। ਹਾਂਜੀ, ਜਿੰਨਾ ਜੀ ਆਪਾਂ ਵਧੀਆ ਘੋਟਾਂਗੇ, ਓਨਾ ਹੀ ਆਪਣਾ ਸਾਗ ਵਧੀਆ ਬਣੂਗਾ।
ਬਸ ਕਰ, ਪਾ ਦੋ ਹੁਣ ਥੋੜਾ। ਤਰਨਾ ਪਾਣੀ ਗਰਮ।
ਹਾਂਜੀ, ਜਿੰਨਾ ਜੀ ਵਧੀਆ ਆਪਾਂ ਘੋਟਾਂਗੇ, ਉਨਾ ਹੀ ਵਧੀਆ ਆਪਣਾ ਸਾਗ ਬਣੂਗਾ ਜੀ। ਇੱਕ ਸਾਗ ਜੀ ਬਣਦਾ ਹੋਵੇ ਚੁੱਲ੍ਹੇ 'ਤੇ ਬਹੁਤ ਵਧੀਆ ਬਣਦਾ ਜੀ, ਕੁੱਕਰ ਦੇ ਵਿੱਚ ਓਨਾ ਵਧੀਆ ਨਹੀਂ ਬਣਦਾ। ਚੁੱਲ੍ਹੇ ਦਾ ਸਾਗ ਬਹੁਤ ਟੇਸਟੀ ਬਣਦਾ। ਜਿਉਂ-ਜਿਉਂ ਜੀ ਆਪਾਂ ਇਹਨੂੰ ਤੜਕੀ ਜਾਵਾਂਗੇ, ਆਪਣਾ ਸਾਗ ਹੋਰ ਵੀ ਟੇਸਟੀ ਹੁੰਦਾ ਜਾਊਗਾ। ਚੰਗੀ ਤਰ੍ਹਾਂ ਜੀ ਘੋਟਣੇ ਦੇ ਨਾਲ ਆਪਾਂ ਇਹਨੂੰ ਘੋਟ ਲਾਂਗੇ। ਹਾਂਜੀ, ਆਪਾਂ ਜੀ ਗਰਮ ਪਾਣੀ ਪਾ ਦਾਂਗੇ ਸਾਗ ਦੇ ਵਿੱਚ। ਹਾਂਜੀ, ਸਾਗ ਦੇ ਵਿੱਚ ਆਪਣਾ ਆਲਣ ਪੱਕ ਗਿਆ ਜੀ। ਸਾਗ ਆਪਣਾ ਬਣ ਕੇ ਤਿਆਰ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।